ਅੰਮ੍ਰਿਤਸਰ ਦੇ ਵਿੱਚ ਮਾਨਯੋਗ ਸੀਪੀ ਸਾਹਿਬ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਮੁਹਿੰਮ ਦੇ ਤਹਿਤ ਜਿੰਨੇ ਵੀ ਸਾਡੇ ਏਰੀਏ ਦੇ ਵਿੱਚ ਵਹੀਕਲ ਚੱਲਦੇ ਨੇ, ਅਗਰ ਕਿਸੇ ਵੀ ਵਹੀਕਲ ਤੇ ਕੋਈ ਕਿਸੇ ਵੀ ਤਰ੍ਹਾਂ ਦੀ ਬਲੈਕ ਫਿਲਮ ਜਾਂ ਜਾਲੀ ਲੱਗੀ ਹੋਊਗੀ, ਜਾਂ ਫਿਰ ਕਿਸੇ ਤਰ੍ਹਾਂ ਦਾ ਹੂਟਰ ਵਿਦਆਊਟ ਨੰਬਰ ਪਲੇਟ, ਜਾਂ ਤੁਸੀਂ ਅਗਰ ਆਪਣੀ ਗੱਡੀ ਦੇ ਵਿੱਚ ਇਲੀਗਲ ਵੈਪਨ, ਕਿਸੇ ਤਰ੍ਹਾਂ ਦੀ ਕੋਈ ਸਵੋਰਡ, ਕੋਈ ਦਾਤਰ ਜਾਂ ਕੋਈ ਕਿਸੇ ਤਰ੍ਹਾਂ ਦਾ ਬੇਸ ਬੈਟ ਕੋਈ ਵੀ ਰੱਖਿਆ ਹੋਊਗਾ, ਤਾਂ ਉਹਨਾਂ ਦੇ ਖਿਲਾਫ ਅਸੀਂ ਇੱਕ ਮੁਹਿੰਮ ਚਲਾਈ ਹੈ, ਜਿਸ ਮੁਹਿੰਮ ਦੇ ਤਹਿਤ ਉਹਨਾਂ ਦਾ ਅਲੱਗ-ਅਲੱਗ ਧਾਰਾਵਾਂ ਦੇ ਜੋ ਮੋਟਰ ਵਹੀਕਲ ਦੀਆਂ ਧਾਰਾਵਾਂ ਨੇ, ਉਹਨਾਂ ਤਹਿਤ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ ਤੇ ਅਗਰ ਕੋਈ ਇਲੀਗਲ ਵੈਪਨ ਰੱਖੂਗਾ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਤੇ ਆਰਮਜ਼ ਐਕਟ ਦੇ ਤਹਿਤ ਮੁਕੱਦਮੇ ਰਜਿਸਟਰ ਕੀਤੇ ਜਾ ਰਹੇ ਨੇ।
ਸਰ।
ਇਸ ਕਰਕੇ ਮੈਂ ਸਾਰੇ ਸਿਟੀਜ਼ਨਸ ਨੂੰ ਇਹੀ ਅਪੀਲ ਕਰੂੰਗਾ ਕਿ ਇੱਕ ਆਪਾਂ ਅੰਮ੍ਰਿਤਸਰ ਦੇ ਵਿੱਚ ਇੱਕ ਚੰਗੇ ਨਾਗਰਿਕ ਹੋਣ ਦੇ ਨਾਤੇ ਆਪਾਂ ਟ੍ਰੈਫਿਕ ਰੂਲਸ ਤੇ ਜੋ ਵੀ ਮੋਟਰ ਵਹੀਕਲ ਐਕਟ ਦੇ ਤਹਿਤ ਤੁਹਾਡੇ ਵਹੀਕਲ ਦੇ ਕਾਗਜ਼ਾਤ ਉਹਨਾਂ ਨੂੰ ਪੂਰੇ ਕਰੀਏ। ਅਗਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਕੋਈ ਅਣਗਹਿਲੀ ਕਰੋਗੇ ਤੇ ਅਸੀਂ ਤੁਹਾਡੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਸਰ, ਕਿੰਨੇ ਕੁ ਚਲਾਨ ਕੱਟੇ ਗਏ ਅੱਜ?
ਅੱਜ ਅਸੀਂ ਕਰੀਬ ਆਪਣੇ ਨਾਰਥ ਦੇ ਏਰੀਆ ਦੇ ਵਿੱਚ 50 ਦੇ ਕਰੀਬ ਚਲਾਨ ਕੀਤੇ ਨੇ ਤੇ ਕੁਝ ਲੋਕਾਂ ਦੇ ਖਿਲਾਫ ਅਸੀਂ ਪ੍ਰੀਵੈਂਟਿਵ ਐਕਸ਼ਨ ਵੀ ਲੈ ਰਹੇ ਹਾਂ।
ਸਰ, ਜਿਹੜੀਆਂ ਕਾਲੀਆਂ ਫਿਲਮਾਂ ਲਾ ਕੇ ਤੁਰੇ ਫਿਰਦੇ, ਇਹਨਾਂ ਨੂੰ ਕੀ ਮੈਸੇਜ, ਸਰ, ਮੈਸੇਜ ਦੇਣਾ ਚਾਹੁੰਦੇ?
ਮੈਂ ਸਭ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਭਾਵੇਂ ਤੁਸੀਂ ਇੱਕ ਚੰਗੇ ਨਾਗਰਿਕ ਹੋ, ਬਟ ਜੋ ਕ੍ਰਿਮੀਨਲ ਲੋਕ ਨੇ ਉਹ ਇਸ ਕਾਲੀਆਂ ਜੋ ਫਿਲਮਾਂ ਲਗਾਉਂਦੇ ਨੇ, ਇਹਨਾਂ ਦਾ ਮਿਸਯੂਜ਼ ਕਰਕੇ ਉਹ ਇਸ ਚੀਜ਼ ਨੂੰ ਕ੍ਰਾਈਮ ਦੇ ਵਿੱਚ ਵਰਤਦੇ ਨੇ। ਇਸ ਕਰਕੇ ਅਗਰ ਆਪਾਂ ਚੰਗੇ ਨਾਗਰਿਕ ਹੋਣ ਦੇ ਨਾਤੇ ਅਗਰ ਆਪਾਂ ਫਿਲਮਸ ਨਾ ਲਾਵਾਂਗੇ ਤਾਂ ਤੁਹਾਨੂੰ ਇਸ ਚੀਜ਼ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਬਟ ਅਗਰ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਫਿਲਮ ਲੱਗੀ ਹੋਊਗੀ ਤਾਂ ਅਸੀਂ ਗੱਡੀ ਤੁਹਾਡੇ ਦੇ ਚਲਾਨ ਵੀ ਕਰਾਂਗੇ, ਜਿਸ ਵਿੱਚ ਤੁਹਾਨੂੰ 5000 ਤੱਕ ਜੁਰਮਾਨਾ ਕਾਲੀ ਫਿਲਮ ਲਾਉਣ ਦਾ ਪੈ ਸਕਦਾ ਹੈ। ਇਸ ਕਰਕੇ ਅਸੀਂ ਆਪਣੇ ਜੋ ਤੁਹਾਡੇ ਲਾਜ਼ ਨੇ ਉਸ ਬਾਰੇ ਅਵੇਅਰ ਹੋਵੋ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਅਣਗਹਿਲੀ ਨਾ ਕਰੋ।
ਸਰ, ਇਹ ਕਈ ਵਾਰ ਦੇਖਣ ਨੂੰ ਮਿਲਿਆ ਕਿ ਗੱਡੀਆਂ ਤੇ ਰੱਖ ਕੇ ਕਈ ਦਾਰੂ ਓਪਨ ਚ ਪੀ ਰਹੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਸ ਦੇ ਤਹਿਤ ਵੀ ਅਸੀਂ ਸ਼ਾਮ ਨੂੰ ਟੀਮਸ ਬਣਾ ਕੇ ਅਸੀਂ ਬਾਈ ਫੁੱਟ ਅਸੀਂ ਪੈਟਰੋਲਿੰਗ ਵੀ ਕਰ ਰਹੇ ਹਾਂ। ਅਗਰ ਸਾਡੀ ਵਾਰਨਿੰਗ ਦੇ ਬਾਵਜੂਦ ਵੀ ਅਗਰ ਕੋਈ ਗੱਡੀਆਂ 'ਚ ਰੱਖ ਕੇ ਜਾਂ ਗੱਡੀਆਂ ਦੇ ਉੱਪਰ ਰੱਖ ਕੇ ਦਾਰੂ ਪੀਣਗੇ ਤਾਂ ਉਹਨਾਂ ਦੇ ਖਿਲਾਫ ਅਸੀਂ ਪਬਲਿਕ ਡਰਿੰਕਿੰਗ ਕਰਨ ਲਈ ਐਕਸਾਈਜ਼ ਐਕਟ ਦੇ ਤਹਿਤ ਮੁਕੱਦਮੇ ਰਜਿਸਟਰ ਕਰਾਂਗੇ।